ਅੱਜ ਆਪਾਂ ਗੱਲ ਵੀਰੋ ਕਰਨੀ ਹੈ ਗੁਰੂ ਨਾਨਕ ਦੇ ਸਿਧਾਂਤ ਦੀ ਤੇ ਗੁਰੂ ਦੇ ਘਰਾਂ ਦੀ, ਗੁਰਦੁਆਰਿਆਂ ਵਿੱਚ ਕੀ ਗੱਲਾਂ ਹੋਣੀਆਂ ਚਾਹੀਦੀਆਂ ਸੀ ਤੇ ਅੱਜ ਕੀ ਹੋ ਰਹੀਆਂ ਨੇ। ਗੁਰੂ ਨਾਨਕ ਪਾਤਸ਼ਾਹ ਨੇ ਇੱਥੇ ਆ ਕੇ ਉਸ ਸਮੇਂ ਦੇ ਸਿਸਟਮ ਦੇ ਉੱਤੇ, ਸਾਡੇ ਇਸ ਪ੍ਰਬੰਧ ਦੇ ਉੱਤੇ ਉਸ ਸਮੇਂ ਦੇ ਲੋਕਾਂ ਨੂੰ ਕੀ ਸਮਝਾਇਆ ਸੀ? ਕੋਟੀ ਹੂੰ ਪੀਰ ਵਰਜ ਰਹਾਏ, ਜਾਂ ਮੀਰ ਸੁਣਿਆ ਧਾਇਆ। ਥਾਨ ਮੁਕਾਮ ਜਲੇ ਵਿੱਚ ਮੰਦਰ ਮੁੱਛ ਮੁੱਛ ਕਰ ਲਾਇਆ, ਕੋਈ ਮੁਗਲ ਨਾ ਹੋਆ ਅੰਧਾ, ਕਿਨੇ ਨਾ ਪਰਚਾ ਲਾਇਆ। ਦੇਖੋ, ਇਹ ਸ਼ਬਦ ਤੁਸੀਂ ਸਾਰਾ ਜਾਣਦੇ ਹੋ, ਵੀਡੀਓ ਵੱਡੀ ਨਾ ਹੋਵੇ। ਇਹ ਪਹਿਲਾਂ ਆਪਾਂ ਮੂਲ ਸਮਝਿਆ ਵੀ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਮੁੱਢ ਬੰਨ੍ਹਿਆ, ਸਾਨੂੰ ਇਹੀ ਗੱਲ ਸਮਝਾਈ ਵੀ ਜਿਹੜੇ ਜੰਤਰਾਂ ਮੰਤਰਾਂ ਦੇ ਉੱਤੇ, ਧਾਰਮਿਕ ਕਰਮ ਕਾਂਡਾਂ ਦੇ ਉੱਤੇ, ਨਾ ਅੰਧ ਵਿਸ਼ਵਾਸਾਂ ਦੇ ਉੱਤੇ ਤੁਸੀਂ ਭਰੋਸਾ ਕਰਕੇ ਉਹ ਜ਼ਾਲਮ ਤੁਹਾਡੇ ਤੇ ਚੜ੍ਹਾਈ ਕਰਕੇ ਆ ਰਿਹਾ ਤੇ ਤੁਸੀਂ ਅੱਖਾਂ ਮੀਟ ਕੇ ਇਹਨਾਂ ਸੰਪਟਾਂ ਤੇ ਜ਼ੋਰ ਲਾ ਰਹੇ ਹੋ। ਇਹਨਾਂ ਜੰਤਰਾਂ ਮੰਤਰਾਂ ਨੇ ਅੱਜ ਤੱਕ ਕੋਈ ਮੁਗਲ ਅੰਨ੍ਹਾ ਤਾਂ ਕੀਤਾ ਨਹੀਂ, ਕੋਈ ਮੁਗਲ ਨਾ ਹੋਆ ਅੰਧਾ। ਉਹ ਆਉਂਦੇ ਆ ਕੁੱਟ ਕੇ, ਉਹ ਟ੍ਰੇਨਡ ਹੁੰਦੇ ਆ, ਸਿੱਖੀ ਹੁੰਦੇ ਆ, ਲੁੱਟ ਕੁੱਟ ਕੇ ਤੁਹਾਨੂੰ 500-400 ਬੰਦਾ ਆਉਂਦਾ ਲੈ ਜਾਂਦਾ, ਤੁਸੀਂ ਮੂਹਰੇ ਉਦੋਂ ਵੱਧ ਗਿਣਤੀ 'ਚ ਖੜ੍ਹੀਆਂ ਹੁੰਦੀਆਂ ਮੂਰਤੀਆਂ। ਤੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇਹ ਤਿਆਰ ਕੀਤਾ ਵੀ ਤੁਸੀਂ ਇਸ ਕੰਮਾਂ ਤੋਂ ਬਾਹਰ ਨਿਕਲੋ, ਵੀ ਇਹਨਾਂ ਕਰਮ ਕਾਂਡਾਂ ਦੇ ਨਾਲ ਤੁਸੀਂ ਤਾਂ ਵੇਦਾਂ ਦੀ ਗੱਲ ਨੂੰ ਵੀ ਨਕਾਰ ਦਿੱਤਾ ਹੈ। ਚਾਰ ਪੁਕਾਰੇ ਨਾ ਤੂੰ ਮਾਨੇ, ਖਟ ਭੀ ਏਕਾ ਬਾਤ ਬਖਾਨੇ, 10 ਅਸ਼ਟੀ ਮਿਲ ਏਕੋ ਕਹਿਆ ਤਾਂ ਵੀ ਜੋਗੀ। ਵੀ ਤੈਨੂੰ ਚਾਰ ਵੇਦ ਵੀ ਪੁਕਾਰ ਪੁਕਾਰ ਕੇ ਸੱਚ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਤੁਸੀਂ ਸੱਚ ਸਮਝਣ ਦੀ ਬਜਾਏ ਤੁਸੀਂ ਤਾਂ ਵੇਦਾਂ ਨੂੰ ਵੀ ਰੋਲ ਦਿੱਤਾ, ਵੇਦਾਂ ਦੀ ਵੀ ਕਦਰ ਗਵਾ ਦਿੱਤੀ ਆ, ਲੋਕਾਂ ਦੀ ਬੇਵਿਸ਼ਵਾਸੀ ਹੋ ਗਈ ਹੈ। ਤੁਸੀਂ ਉਹਨਾਂ ਦੇ ਵਿੱਚੋਂ ਕਾਜੀ ਨੂੰ ਵੀ ਇਹੀ ਕਿਹਾ, ਕਾਜੀ ਤੈਂ ਕਵਨ ਕਤੇਬ ਬਖਾਨੀ, ਪੜ੍ਹਤ ਗੁਣ ਤੈ ਸੇਸਾ ਮਾਰੇ ਕਿਨਹੂ ਖਬਰ ਨਾ ਜਾਣੀ। ਐ ਕਾਜੀ ਜੀ, ਸਿੱਧਾ ਤੁਸੀਂ ਬਹੁਤ ਸੁਣਿਆ ਹੋਣਾ ਜਿਹੜਾ ਗੁਰੂ ਸਾਹਿਬ ਨੇ ਧਾਰਮਿਕ ਲੋਕਾਂ ਨੂੰ ਆ ਕੇ ਪਕੜਿਆ, ਕਾਜੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆਂ ਘਾਏ, ਜੋਗੀ ਜੁਗਤ ਨਾ। ਇਹ ਤਿੰਨੇ ਉਦੋਂ ਧਰਮ ਦੇ ਮੁਖੀ ਸੀਗੇ, ਧਰਮ ਤਿੰਨੇ ਉਦੋਂ ਜ਼ਿਆਦਾ ਪ੍ਰਚਲਿਤ ਸੀਗੇ। ਅੱਜ ਜੇ ਆ ਗਿਆ, ਅੱਜ ਵਿੱਚ ਅਸੀਂ ਵੀ ਆਵਾਂਗੇ, ਅੱਜ ਗੱਲ ਸਾਡੀ ਵੀ ਹੋਏਗੀ। ਗੁਰੂ ਨਾਨਕ ਪਾਤਸ਼ਾਹ ਨੇ ਮਨੁੱਖਤਾ ਨੂੰ ਇੱਕ ਕਰਨ ਵਾਸਤੇ ਸਾਨੂੰ ਇੱਕ ਓੰਕਾਰ ਦਾ ਪਾਠ ਪੜ੍ਹਾਇਆ ਸੀ। ਗੁਰੂ ਨਾਨਕ ਪਾਤਸ਼ਾਹ ਨੇ ਤਾਂ ਸਾਨੂੰ ਇਹ ਸਵਾਲ ਕਰੇ ਸੀ ਵੀ ਨਾ ਕੋਈ ਹਿੰਦੂ ਨਾ ਮੁਸਲਮਾਨ, ਇੱਥੇ ਕੋਈ ਨਹੀਂ ਹੈਗਾ, ਸਾਰੀ ਮਨੁੱਖਤਾ ਇੱਕ ਹੈ।
ਪਰ ਅੱਜ ਆਪਾਂ ਦੇਖ ਸਕਦੇ ਹਾਂ, ਅੱਜ ਤਾਂ ਸਿੱਖ ਵੀ ਸਿੱਖ ਇੱਕ ਨਹੀਂ ਰਿਹਾ। ਅਸੀਂ ਹੋਰਾਂ ਨੂੰ, ਦੂਸਰੀ ਕਮਿਊਨਿਟੀਆਂ ਨੂੰ, ਦੂਸਰੇ ਲੋਕਾਂ ਨੂੰ ਸਮਝਾ ਕੇ ਅਸੀਂ ਮਨੁੱਖ ਬਣਾਉਣ ਵਾਲੇ ਪਾਸੇ, ਇਨਸਾਨ ਬਣਾਉਣ ਵਾਲੇ ਪਾਸੇ ਤਾਂ ਕਦਮ ਕੀ ਪੁੱਟਣਾ ਸੀ। ਅਸੀਂ ਤਾਂ ਗੁਰੂ ਨਾਨਕ ਦੇ ਬੰਨ੍ਹਣੇ ਬੰਨ੍ਹ ਨੂੰ ਵੀ ਖਿਲਾਰ ਦਿੱਤਾ ਹੈ। ਉਹਨਾਂ ਸਾਨੂੰ ਗੁਰਬਾਣੀ ਇਕੱਤਰ ਕਰਕੇ ਸਾਰਿਆਂ ਨੂੰ ਇਕੱਠੇ ਕੀਤਾ ਵੀ ਆਹ ਦੇਖੋ ਤੁਸੀਂ ਇੱਕ ਹੋ। ਬਾਣੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਸਾਨੂੰ ਦਿੱਤੀ। ਅਸੀਂ ਉਹਦੇ ਵਿੱਚ ਸੱਚਾ ਹਿੰਦੂ ਵੀ ਹੈ, ਉਹਦੇ ਵਿੱਚ ਸੱਚਾ ਮੁਸਲਮਾਨ ਵੀ ਹੈ, ਉਹਦੇ ਵਿੱਚ ਸੱਚੀ 35 ਦੇ 35 ਮਹਾਂਪੁਰਖ ਉਹ ਨੇ ਜਿਨ੍ਹਾਂ ਦੀ ਸੱਚ ਦੀ ਵਿਚਾਰਧਾਰਾ ਇੱਕ ਹੈ। ਪਰ ਅੱਜ ਅਸੀਂ ਉਹਦੇ ਵੀ ਉਲਟ ਕਰਤਾ। ਹੁਣ ਅੱਜ ਤਾਂ ਗੁਰਦੁਆਰੇ ਵੱਖਰੇ ਵੱਖਰੇ ਬਣਾ ਦਿੱਤੇ, ਧਰਤੀ ਪਿੰਡਾਂ ਦੇ ਵਿੱਚ ਚਾਰ ਚਾਰ ਬਣਾਤੇ, ਆਹ ਫਲਾਨਿਆਂ ਦਾ ਗੁਰਦੁਆਰਾ, ਫਲਾਨਿਆਂ ਦਾ ਗੁਰਦੁਆਰਾ। ਫਿਰ ਬਾਣੀ ਪੜ੍ਹਨ ਦਾ ਮਕਸਦ ਹੀ ਬਦਲਤਾ। ਜਿਹੜਾ ਗੁਰਬਾਣੀ ਸਾਨੂੰ ਦੱਸਦੀ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਦੱਸਿਆ ਜਾ ਰਿਹਾ ਵੀ ਬਾਣੀ ਐਂ ਪੜ੍ਹਨੀ ਹੈ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਤੁਹਾਡਾ ਅੰਦਰੋਂ ਇਸ਼ਨਾਨ ਹੋ ਜਾਣਾ ਜੇ ਤੁਸੀਂ ਗੁਰਬਾਣੀ ਨੂੰ ਪਿਆਰ ਨਾਲ ਪੜ੍ਹੋਗੇ। ਬਾਹਰੋਂ ਤਨ ਤਾਂ ਅਸੀਂ ਪਾਣੀ ਨਾਲ ਧੋ ਲੈਂਦੇ ਹਾਂ, ਅੰਦਰੋਂ ਬਾਣੀ ਨੇ ਨਿਖਾਰਨਾ ਸਾਨੂੰ। ਫਿਰ ਸਾਨੂੰ ਗੁਰੂ ਸਾਹਿਬ ਨੇ ਦੱਸਿਆ ਪੜ੍ਹ ਬੁੱਝ ਮਨ ਵਸਾਵਣਿਆ, ਅਸੀਂ ਉਹ ਵੀ ਛੱਡ ਦਿੱਤਾ। ਅਸੀਂ ਜਿਵੇਂ ਕਿਸੇ ਬਾਬੇ ਨੇ ਦੱਸ ਦਿੱਤਾ, ਹੁਣ ਦੱਸੋ ਜਿਵੇਂ ਬਾਬਾ ਦੀਪ ਸਿੰਘ ਦੇ ਕਹਿੰਦੇ ਚੁਪਹਿਰੇ ਦੀ ਬਾਣੀ ਪੜ੍ਹੀ ਜਾਂਦੀ ਹੈ, ਕਿ ਗੁਰੂ ਸਾਹਿਬ ਨੇ ਉਹ ਤਰੀਕਾ ਸਾਨੂੰ ਗੁਰੂ ਸਾਹਿਬ ਨੇ ਦੱਸਿਆ ਵੀ ਤੁਸੀਂ ਹਫ਼ਤੇ ਬਾਅਦ ਚੁਪਹਿਰਾ ਕੱਟ ਲਿਆ ਕਰੋ। ਬੜੇ ਲੋਕਾਂ ਨੇ, ਮੈਂ ਅੱਗੇ ਵੀਡੀਓ ਪਾਈ ਸੀ ਚੁਪਹਿਰੇ ਤੇ, ਮੈਨੂੰ ਲੋਕਾਂ ਨੇ ਫੋਨ ਲਾ ਲਾ ਕੇ ਕਿਸੇ ਨੇ ਵਧੀਆ ਧੰਨਵਾਦ ਵੀ ਕੀਤਾ, ਕਿਸੇ ਨੇ ਬੁਰਾ ਵੀ ਬੋਲਿਆ, ਕੋਈ ਕਹਿੰਦੇ ਤੁਸੀਂ ਬਾਣੀ ਤੋਂ ਦੋਖੀ ਹੋ। ਅਸੀਂ ਬਾਬਾ ਦੀਪ ਸਿੰਘ ਦੇ ਦੋਖੀ ਨਹੀਂ, ਅਸੀਂ ਉਹ ਸਿਸਟਮ ਦੇ ਆ ਜਿਹਦੇ ਨਾਲ ਬਾਬਾ ਦੀਪ ਸਿੰਘ ਨੂੰ ਵੀ ਅਸੀਂ ਨੀਵਾਂ ਦਿਖਾ ਰਹੇ ਹਾਂ। ਬਾਣੀ ਪੜ੍ਹਨੀ ਸਾਨੂੰ ਗੁਰੂ ਸਾਹਿਬ ਨੇ ਦੱਸੀ ਹੈ ਵੀ ਪਿਆਰ ਨਾਲ ਜਿੱਥੇ ਮਰਜ਼ੀ ਬੈਠ ਕੇ, ਘਰ ਬੈਠ ਕੇ ਪੜ੍ਹ ਲਾ, ਦੁਕਾਨ ਤੇ ਬੈਠ ਕੇ ਪੜ੍ਹ ਲਾ, ਖੇਤ ਬੈਠ ਕੇ ਪੜ੍ਹ ਲਾ। ਇਹ ਬਾਣੀ ਸਾਨੂੰ ਥੋੜ੍ਹਾ ਕਹੀਏ ਵੀ ਫਲਾਨੀ ਥਾਂ ਤੇ ਜਾ ਕੇ ਪੜ੍ਹੇਂਗਾ ਜੇ ਤੂੰ। ਇਹ ਤਾਂ ਸਾਨੂੰ ਆਹ ਉਹਨਾਂ ਨੇ ਦੱਸਿਆ ਲੁਟੇਰਿਆਂ ਨੇ, ਜਿਨ੍ਹਾਂ ਨੇ ਸਾਨੂੰ ਲੁੱਟਣਾ। ਇਹ ਗੁਰੂ ਸਾਹਿਬ ਨੇ ਥੋੜ੍ਹਾ ਸਾਨੂੰ ਕਿਹਾ ਵੀ ਚੁਪਹਿਰਾ ਕੱਟੇਗਾ ਤੂੰ, ਜੇ ਆਹ ਕੱਟੇਗਾ ਤੈਨੂੰ ਆਹ ਮਿਲ ਜੂਗਾ। ਨਹੀਂ, ਇਹਦੇ ਬਾਬਤ ਤਾਂ ਸਾਨੂੰ ਗੁਰੂ ਸਾਹਿਬ ਨੇ ਬਾਣੀ ਦੱਸਿਆ ਵੀ ਪੜ੍ਹ ਪੜ੍ਹ ਗੱਡੀ ਲੱਦੀ ਆ, ਪੜ੍ਹ ਪੜ੍ਹ ਭਰੀਐ ਸਾਥ, ਫਿਰ ਉਹ ਕਿੱਧਰ ਜਾਣਗੇ? ਗੁਰੂ ਨਾਨਕ ਦਾ ਅਸੀਂ ਉਲਟ ਚੱਲ ਰਹੇ ਹਾਂ। ਤੇ ਬਾਬੇ ਦੀਪ ਸਿੰਘ ਤੇ ਵੀ ਤਾਂ ਅਸੀਂ ਸਵਾਲ ਉਠਾ ਰਹੇ ਹਾਂ। ਹੁਣ ਬਾਬਾ ਦੀਪ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਚੱਲ ਕੇ ਜਾਂਦੇ ਆ ਅਬਦਾਲੀ ਨੂੰ ਭਜਾਉਣ ਵਾਸਤੇ। ਉਹਨਾਂ ਨੇ ਤਾਂ ਖੰਡਾ ਚੱਕਿਆ, ਉਹਨਾਂ ਨੇ ਤਾਂ ਪ੍ਰੈਕਟੀਕਲ ਕੰਮ ਕੀਤਾ ਵੀ ਸਾਨੂੰ ਇਹ ਕਰਨਾ ਪੈਣਾ।
ਉੱਥੇ ਉਹਨਾਂ ਨੇ ਚੁਪਹਿਰੇ ਨਹੀਂ ਕੱਟੇ ਵੀ ਚੁਪਹਿਰਾ ਕੱਟਣ ਲੱਗੇ ਦਮਦਮਾ ਸਾਹਿਬ ਗੁਰੂ ਬਾਬਾ ਦੀਪ ਸਿੰਘ ਜੀ। ਇਹ ਉਹ ਲੋਕ ਨੇ ਜਿਹੜੇ ਲੋਕ ਸਾਨੂੰ ਬਾਣੀ ਦੀ ਸਮਝ ਤੋਂ ਦੂਰ ਰੱਖਣਾ ਚਾਹੁੰਦੇ ਆ। ਇਹਨਾਂ ਨੇ ਕਦੇ ਤਾਂ ਚਲਾ ਲੈਣਾ 300 ਸਾਲ ਗੁਰੂ ਦੇ ਨਾਲ, ਅਸੀਂ ਉੱਧਰ ਨੂੰ ਭੀੜਾਂ ਘੱਤ ਲੈਣੀਆਂ, ਭੀੜਾਂ ਹੋ ਜਾਂਦੀਆਂ। ਕਦੇ ਧੰਨ ਗੁਰੂ ਰਾਮਦਾਸ, ਧੰਨ ਗੁਰੂ, ਹੁਣ ਗੁਰੂ ਰਾਮਦਾਸ ਦੀ ਪਾਵਰ ਘਟ ਗਈ, ਹੁਣ ਬਾਬਾ ਦੀਪ ਸਿੰਘ ਚਾਰਜ ਕਰਤਾ। ਅੱਜ ਗੁਰੂ ਰਾਮਦਾਸ ਦਾ ਦਰ ਨੂੰ ਛੱਡ ਕੇ ਅੱਜ ਬਾਬਾ ਦੀਪ ਸਿੰਘ ਨੂੰ। ਸ਼ਹੀਦ ਤਾਂ ਹੋਰ ਨੇ ਸਾਡੇ, ਕਿੰਨੇ ਸ਼ਹੀਦ ਨੇ, ਬਾਬਾ ਦੀਪ ਸਿੰਘ ਇਕੱਲਾ ਸ਼ਹੀਦ ਥੋੜ੍ਹਾ ਹੀ ਆ, ਬਾਬਾ ਦੀਪ ਸਿੰਘ ਨਾਲ ਹੋਰ ਵੀ ਕਿੰਨੇ ਸ਼ਹੀਦ ਹੋਏ ਸਨ। ਸ਼ਹੀਦ ਮਤੀ ਦਾਸ, ਸ਼ਹੀਦ ਸਤੀ ਦਾਸ, ਸ਼ਹੀਦ ਤਾਰੂ ਸਿੰਘ, ਭਾਈ ਮਣੀ ਸਿੰਘ। ਗਿਣਤੀ ਕਰੀਏ ਬੜਾ ਟਾਈਮ ਲੱਗ ਜਾਣਾ, ਵੀਡੀਓ ਵੱਡੀ ਹੋ ਚੱਲੀ ਹੈ। ਇਸ ਕਰਕੇ ਸਾਨੂੰ ਆਪਣੇ ਗਰੀਬਾਨ ਦੇ ਵਿੱਚ ਸੋਚਣ ਦੀ ਲੋੜ ਹੈ, ਵੇਖਣ ਦੀ ਲੋੜ ਹੈ ਸਾਡੇ ਸਿਸਟਮ ਵੱਲ ਵੀ ਇਹ ਸਿਸਟਮ ਸਾਡੇ ਅੱਜ ਕਿੱਥੇ ਹੈ, ਕਿਹਦੇ ਹੱਥ ਹੈ, ਇੱਥੋਂ ਕੌਣ ਤੁਣਕਾ ਮਾਰ ਕੇ ਸਾਡੇ ਵਿੱਚ ਬ੍ਰਾਹਮਣਵਾਦ, ਵਿਪਰਵਾਦੀ ਸੋਚ ਸਾਡੇ 'ਚ ਅੱਜ 90% ਵਿਪਰਵਾਦੀ ਗੁਰੂ ਘਰਾਂ ਦੇ ਵਿੱਚ ਕਾਰਜ ਹੋ ਰਹੇ ਆ। ਗੁਰਬਾਣੀ ਦੀ ਗੱਲ ਕਰਨੀ ਬੜੀ ਮੁਸ਼ਕਲ ਹੋ ਗਈ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਗੱਲਾਂ ਤੇ ਬੁੱਧੀਜੀਵੀਆਂ ਨੂੰ, ਵਿਦਵਾਨਾਂ ਨੂੰ, ਪੰਥ ਨੂੰ ਪਿਆਰ ਕਰਨ ਵਾਲਿਆਂ ਨੂੰ, ਪੰਜਾਬ ਨੂੰ ਪਿਆਰ ਕਰਨ ਵਾਲਿਆਂ ਨੂੰ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਇਨਸਾਨਾਂ ਨੂੰ ਲੋੜ ਹੈ ਸਿਰ ਜੋੜਨ ਦੀ। ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਕੋਈ ਜਿਹੜਾ ਸੱਚਾ ਇਨਸਾਨ ਹੈ, ਸੱਚ ਤੇ ਪਹਿਰਾ ਦੇਣ ਵਾਲਾ, ਗੁਰੂ ਗ੍ਰੰਥ ਸਾਹਿਬ ਉਹਦੀ ਤਸਵੀਰ ਆ, ਸੱਚ ਨਾਲ ਸਾਰੇ ਇਕੱਠੇ ਨੇ। ਇਸ ਕਰਕੇ ਆਪਾਂ ਆਪਣੇ ਸਿਸਟਮ ਵੱਲ ਜ਼ਰੂਰ ਝਾਤ ਮਾਰੀਏ ਵੀ ਸਾਡਾ ਸਿਸਟਮ ਕਿੱਥੋਂ ਗਲਤ ਹੋਇਆ ਹੋਇਆ, ਸਾਡੀ ਸਰੀ ਕਿਹੜੇ ਜੋਗੀ ਨੇ ਫੜ ਲਈ ਆ। ਸਾਡੀ ਸਰੀ, ਸਾਡਾ ਅਕਾਲ ਤਖਤ, ਸਾਡਾ ਦਰਬਾਰ ਸਾਹਿਬ, ਸਾਡੀਆਂ ਮੇਨ ਸਟੇਜਾਂ, ਦਿੱਲੀ ਬੰਗਲਾ ਸਾਹਿਬ, ਹਜੂਰ ਸਾਹਿਬ, ਪਟਨਾ ਸਾਹਿਬ, ਜਿੰਨੀਆਂ ਸਾਡੀਆਂ ਇਤਿਹਾਸਕ ਥਾਵਾਂ ਨੇ ਉਹ ਸਾਡੇ ਸਿਰ ਨੇ। ਜੋਗੀ ਦੀ ਤਰ੍ਹਾਂ ਸਾਡੇ ਸਿਰ ਨੂੰ ਪਕੜ ਲਿਆ ਕਿਸੇ ਨੇ ਤੇ ਪਿੱਛੋਂ ਪੂਛ ਵਲੇਟੇ ਮਾਰੀ ਜਾਏ, ਉਹਦਾ ਕੋਈ ਬਹੁਤਾ ਲਾਭ ਨਹੀਂ ਹੁੰਦਾ। ਲਾਭ ਸਿਰ ਨਹੀਂ ਕਰਨਾ ਹੁੰਦਾ, ਆਪਣਾ ਸਿਰ ਛਡਾਈਏ, ਇਹਦੇ ਬਾਰੇ ਜ਼ਰੂਰ ਸੋਚੀਏ। ਜੋ ਸਾਡਾ ਸਿਰ, ਜਿਵੇਂ ਜੋਗੀ ਨੇ ਸੱਪ ਨੂੰ ਕਾਬੂ ਕਰਨਾ ਹੋਵੇ ਉਹਦੀ ਹੋਰ ਥਾਂ ਨਹੀਂ ਫੜਦਾ, ਸਿਰ ਫੜਦਾ। ਇਸੇ ਤਰ੍ਹਾਂ ਸਾਡੇ ਚਮਕੌਰ ਸਾਹਿਬ ਸਰਮੌਰ ਆ, ਉਹ ਕਿਹਦੇ ਹੱਥ ਹੈ? ਅਨੰਦਪੁਰ ਸਾਹਿਬ ਸਾਡਾ ਸਰਮੌਰ ਸੀ, ਕਿਹਦੇ ਹੱਥ ਹੈ? ਅਕਾਲ ਤਖਤ, ਦਮਦਮਾ ਸਾਹਿਬ, ਸ੍ਰੀ ਤਖਤ, ਜਿੰਨਾ ਸਾਡੀਆਂ ਮੇਨ ਸਟੇਜਾਂ ਨੇ ਜਿੱਥੋਂ ਸਾਡਾ ਸੁਨੇਹਾ ਦੁਨੀਆ 'ਚ ਜਾਣਾ, ਉਹਨਾਂ ਦੀ ਆਜ਼ਾਦੀ ਲਈ ਸਾਨੂੰ ਜਾਗਣਾ ਪੈਣਾ, ਤਾਂ ਕਿ ਉੱਥੋਂ ਸੱਚ ਦਾ ਹੋਕਾ ਜਾਏਗਾ ਤਾਂ ਥੱਲੇ ਤੱਕ, ਗਰਾਊਂਡ ਤੱਕ ਲੋਕ ਉਸ ਗੱਲ ਨੂੰ ਪ੍ਰਵਾਨ ਕਰਦੇ ਆ। ਅੱਜ ਦੇਖ ਲਓ ਹੋਕੇ ਕੀ ਜਾ ਰਹੇ ਆ, ਗੁਰਬਾਣੀ ਦੇ ਬਿਲਕੁਲ ਉਲਟ, ਗੁਰਬਾਣੀ ਦੇ ਵਿਪਰੀਤ। ਇਸ ਕਰਕੇ ਤੁਸੀਂ ਦੱਸਣਾ ਵੀ ਹੈ ਜ਼ਰੂਰ, ਕਮੈਂਟ ਕਰਕੇ ਵੀਡੀਓ ਨੂੰ ਸ਼ੇਅਰ ਕਰਨਾ, ਜਿਹੜੇ ਮੇਰੇ ਚੈਨਲ ਤੇ ਨਵੇਂ ਆਉਂਦੇ ਨੇ ਪੇਜ ਨੂੰ ਫਾਲੋ ਕਰਨਾ, ਸਬਸਕ੍ਰਾਈਬ ਕਰਨਾ। ਇਹ ਪ੍ਰਚਾਰ ਪ੍ਰਸਾਰ ਦੀ ਸੇਵਾ ਵੀ ਇੱਕ ਵੱਡੀ ਸੇਵਾ ਹੈ, ਤਾਂ ਕਿ ਸਿੰਘ ਸਭਾਵਾਂ ਦੀ ਤਰ੍ਹਾਂ ਅਸੀਂ ਆਜ਼ਾਦੀ ਲਈ, ਆਪਣੇ ਅਸਥਾਨਾਂ ਨੂੰ ਆਜ਼ਾਦ ਕਰਾਉਣ ਲਈ ਥੋੜ੍ਹਾ ਜਿਹਾ ਹੌਸਲੇ ਬੁਲੰਦ ਕਰੀਏ, ਫੇਰ ਹੀ ਸਾਡੀ ਚੜ੍ਹਦੀ ਕਲਾ ਹੋਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।